ਹੁਣ ਵੀ ਤੁਸੀਂ ਦੇਖ ਲਓ, ਕਿਸਾਨੀ ਧਰਨਾ ਲੱਗਾ ਹੋਇਆ, ਕਿੰਨਾ ਕੁ ਨੇ ਸਾਥ ਦੇਣਾ, ਬਸ ਚੇਤੇ ਦੇ ਵਿੱਚ ਰੱਖਿਓ। ਤੁਸੀਂ ਕਿਸਾਨ ਹੋ ਸਾਰੇ ਬੈਠੇ ਹੋਏ। ਕਿੰਨੇ ਕੁ ਸੰਤ ਬਾਹਰ ਆਉਂਦੇ ਨੇ, ਕਿੰਨੇ ਕੁ ਬ੍ਰਹਮ ਗਿਆਨੀ ਬਾਹਰ ਆਉਂਦੇ ਨੇ, ਕਿੰਨੇ ਕੁ ਸਾਧੂ ਮਹਾਤਮਾ ਬਾਹਰ ਆਉਂਦੇ ਨੇ। ਸੰਗਤ ਦੇ ਸਿਰ ਉੱਤੇ ਐਸ਼ ਪ੍ਰਸਤੀ ਕਰਨ ਵਾਲੇ ਜਿਹੜੇ ਬੋਰੀਆਂ ਲੈ ਕਰਕੇ ਆ ਜਾਂਦੇ ਨੇ ਪਿੰਡਾਂ ਦੇ ਵਿੱਚ, ਆਉਂਦੇ ਆ ਨਾ ਜੀ, ਬੋਰੀਆਂ ਲੈ ਕਰਕੇ ਆ ਕਰਕੇ ਕਹਿੰਦੇ ਨੇ, ਆਹ ਚੀਜ਼ ਪਾ ਦਿਓ, ਉਹ ਚੀਜ਼ ਪਾ ਦਿਓ। ਉਹਨਾਂ ਨੂੰ ਪੁੱਛਿਆ ਕਰੋ, ਜਦੋਂ ਸਾਡੇ ਤੇ ਮੁਸੀਬਤ ਪੈਂਦੀ ਹੈ ਨਾ, ਇਹ ਜਿਹੜੀ ਬੋਰੀ ਲੈ ਕੇ ਤੁਸੀਂ ਆਏ ਹੋ ਨਾ, ਆਹ ਜਿਹੜੀਆਂ ਬੋਰੀਆਂ ਤੁਸੀਂ ਫੜੀ ਫਿਰਦੇ ਹੋ, ਇਸ ਬੋਰੀ ਦੇ ਵਿੱਚ 4 ਮਣ ਦਾਣੇ ਪਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਮਿਹਨਤ ਕੀਤੀ ਹੈ। ਜੇ ਮਿਹਨਤ ਜ਼ਮੀਨ ਦੇ ਵਿੱਚ ਕੀਤੀ ਹੈ ਤਾਂ ਸੰਘਰਸ਼ ਸਰਕਾਰ ਦੇ ਅੱਗੇ ਵੀ ਕਰਨਾ ਪੈ ਰਿਹਾ। ਤੇ ਜੇ ਅਸੀਂ ਸੰਘਰਸ਼ ਕਰਦੇ ਹਾਂ ਤੇ ਤੁਸੀਂ ਵੀ ਸੰਘਰਸ਼ ਕਰਿਆ ਕਰੋ। ਸਵਾਲ ਜ਼ਰੂਰ ਕਰਨਾ ਚਾਹੀਦਾ ਵੀ ਅਸੀਂ ਸੰਘਰਸ਼ ਕਰ ਰਹੇ ਹਾਂ, ਅਸੀਂ ਗੋਲੀਆਂ ਖਾ ਰਹੇ ਹਾਂ। ਤੁਸੀਂ ਪਤਾ ਹੀ ਹੈ, ਕੱਲ੍ਹ ਤੁਸੀਂ ਟੀਵੀਆਂ ਦੇ ਵਿੱਚ ਦੇਖ ਹੀ ਲਿਆ ਹੋਵੇਗਾ ਕਿਸਾਨਾਂ ਨਾਲ ਕੀ ਹੋਇਆ। ਖਬਰ ਇੱਥੋਂ ਤੱਕ ਆ ਰਹੀ ਹੈ, ਘੱਟੋ ਘੱਟ 5 ਤੋਂ 6 ਕਿਸਾਨਾਂ ਦੇ ਉੱਤੇ ਗੋਲੀਆਂ ਚੱਲ ਗਈਆਂ ਨੇ। ਹੁਣ ਇਹ ਸਰਕਾਰ ਨੂੰ ਇਹ ਦੱਸਣਾ ਪਵੇਗਾ ਕਿ ਕਿਸਾਨ ਜਿਹੜੇ ਪੰਜਾਬ ਵਾਲੇ ਆ, ਉਹ ਇਸ ਦੇਸ਼ ਦੇ ਹੈਗੇ ਆ ਜਾਂ ਨਹੀਂ ਹੈਗੇ। ਇਸ ਦੇਸ਼ ਨੂੰ ਕੀ ਕਿਹਾ ਜਾਂਦਾ ਜੀ? ਲੋਕਤੰਤਰ ਦੇਸ਼, ਲੋਕਾਂ ਦਾ ਦੇਸ਼। ਭਾਵ ਕਿ ਵੋਟ ਡੈਮੋਕ੍ਰੇਸੀ ਹੈ, ਇਨਸਾਨ ਵੋਟ ਪਾਉਂਦਾ ਹੈ। ਤੇ ਦਿੱਲੀ ਇਹਨਾਂ ਦੇ ਪਿਓ ਵਾਲੀ ਨਹੀਂ ਹੈ। ਜੇ ਕਿਸਾਨ ਨੂੰ ਕੁਝ ਲੱਗਾ ਹੈ ਕਿ ਅਸੀਂ ਧਰਨਾ ਲਗਾਉਣਾ, ਇਹ ਰੋਕਣ ਵਾਲੇ ਕੌਣ ਹੁੰਦੇ ਨੇ ਕਿ ਕਿਉਂ ਰੋਕਦੇ ਨੇ? ਇਹਦਾ ਮਤਲਬ ਇਹ ਮੰਨਦੇ ਨੇ ਵੀ ਪੰਜਾਬ ਵਾਲੇ ਇਸ ਦੇਸ਼ ਵਾਲੇ ਨਹੀਂ ਨੇ, ਇਹਨਾਂ ਦਾ ਦੇਸ਼ ਨਹੀਂ ਹੈ। ਸਾਡੀ ਮਰਜ਼ੀ ਹੈ ਨਾ, ਲੋਕਤੰਤਰ ਹੈ। ਜੇ ਅਸੀਂ ਵੋਟਾਂ, ਅਸੀਂ ਕਿਸੇ ਨੂੰ, ਮੈਂ ਇੱਕ ਇੱਕ ਦੀ ਗੱਲ ਨਹੀਂ ਕਰਦਾ, ਜਿਸ ਨੂੰ ਵੋਟ ਪਾਈ ਜਾਂਦੀ ਹੈ ਉਸ ਨੂੰ ਪੁੱਛਣ ਦਾ ਅਧਿਕਾਰ ਬਣਦਾ ਹੈ, ਸਵਾਲ ਕਰਨਾ ਬਣਦਾ, ਚਾਹੇ ਕੋਈ ਵੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਨੇ, ਚਾਹੇ ਕਾਂਗਰਸ ਵਾਲੇ ਨੇ, ਚਾਹੇ ਹੁਣ ਨਵੇਂ ਨੇ ਆਮ ਆਦਮੀ ਪਾਰਟੀ ਵਾਲੇ, ਸਾਰਿਆਂ ਨੂੰ ਸਵਾਲ ਕਰਨਾ ਬਹੁਤ ਜ਼ਰੂਰੀ ਹੈ। ਸਵਾਲ ਕਰਨਾ ਬਹੁਤ ਜ਼ਰੂਰੀ ਹੈ। ਜੇ ਸਵਾਲ ਨਹੀਂ ਕੀਤਾ, ਇਹ ਸਾਡੇ ਨਾਲ ਇਦਾਂ ਹੀ ਹੁੰਦਾ ਰਹਿਣਾ ਮੁੜ ਕੇ। ਇਹ ਧਰਨੇ ਲੱਗਦੇ ਰਹਿਣੇ ਨੇ, ਇਹ ਸਾਰਾ ਕੁਝ ਇਦਾਂ ਹੀ ਹੁੰਦੇ ਰਹਿਣਾ। ਤੁਸੀਂ ਇਹ ਸਰਕਾਰ ਨੂੰ ਖੁਦ ਦੱਸਣਾ ਚਾਹੀਦਾ ਹੈ ਵੀ ਕਰਨਾ ਕੀ ਹੈ, ਸਾਡੇ ਨਾਲ ਅੱਗੇ ਕੀ ਕਰਨਾ ਹੈ। ਤੁਸੀਂ ਸਾਨੂੰ ਇਸ ਦੇਸ਼ ਦੇ ਮੰਨਦੇ ਹੋ ਜਾਂ ਨਹੀਂ ਮੰਨਦੇ, ਇਹ ਸਰਕਾਰ ਨੂੰ ਦੱਸਣਾ ਜ਼ਰੂਰ ਪਵੇਗਾ।